ਡੰਪ ਸ਼ਹਿਰ ਜਗਰਾਉਂ ਦੇ ਵਿੱਚ ਲੱਗੇ ਹੋਏ ਆ ਰਹੀਆਂ ਨੇ ਲਿਫਾਫੇ, ਕਿਵੇਂ ਇਹ ਕੈਂਸਰ ਦਾ ਘਰ ਬਣਿਆ ਪਿਆ ਵਾ। ਇਹ ਮਤਲਬ ਆ ਥਾਂ ਥਾਂ ਇੱਧਰ ਕੂੜੇ ਦੇ ਢੇਰ ਲੱਗੇ ਨੇਗੇ ਤੇ ਹਰ ਬੰਦੇ ਦਾ ਲੰਘਣਾ ਇੱਥੋਂ ਦੀ ਇੰਨਾ ਮੁਸ਼ਕਲ ਹੈ ਜਿਹੜਾ ਵੀ
ਸੋ ਬਹੁਤ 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 ਜਦੋਂ ਇਹ ਡੰਪ ਨਹੀਂ ਲੱਗੇ ਉਸ ਟਾਈਮ ਤੇ ਬਹੁਤ ਪਬਲਿਕ ਆਉਂਦੀ ਸੁਬਾਹ ਸੁਬਾਹ। ਹਾਂ, 1000 1500 ਬੰਦਾ ਇੱਥੇ ਆਉਂਦਾ ਸੀ ਰਹਿਣ ਪਾਰਕਿੰਗ ਦੇ ਵਿੱਚ, ਤੇ ਹੁਣ ਤਾਂ ਕਹਿਣ ਦਾ ਮਤਲਬ ਕਿ ਟਮਾਟਰ ਲੱਗੇ ਉਹ ਵੀ ਬੱਚੇ ਆਉਂਦੇ ਹੈਗੇ, ਉਹ ਵੀ ਝੂਲੇ ਝਾਲੇ ਲੱਗੇ ਉਹਨੂੰ ਝੂਟਣ ਆਪਣੇ ਝੂਟਣ ਵਾਸਤੇ ਆਉਂਦੇ। ਬਾਕੀ ਹੋਰ ਤਾਂ ਕੋਈ ਇੱਥੇ ਕਹਿਣ ਦਾ ਮਤਲਬ ਸ਼ਹਿਰ ਤੋਂ ਹੁਣ ਇੱਥੋਂ ਨਿਕਲਦੇ ਆ, ਮੇਨ ਸੜਕ ਹੈਗੀ ਆ ਜਿਹੜੀ ਕਿ ਆਪਣੇ ਪੌਣੇ ਦੇ ਕੋਠੇ ਨੂੰ ਜਾਂਦੀ ਹੈਗੀ ਸੜਕ ਇਹ। ਜਿਹੜਾ ਵੀ ਬੰਦਾ ਇੱਥੋਂ ਨਿਕਲਦਾ ਉਹਦਾ ਉਹ ਬੰਦੇ ਨੂੰ ਪਤਾ ਜਿਹੜਾ ਉਹ ਬੰਦਾ ਕਿਸ ਤਰ੍ਹਾਂ ਨਿਕਲਦਾ।
ਤੋਂ Daily Jagraon News ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਆਹ ਕੂੜੇ ਦੇ ਡੰਪ ਸ਼ਹਿਰ ਜਗਰਾਉਂ ਦੇ ਵਿੱਚ ਲੱਗੇ ਹੋਏ। ਮੁਕੇਸ਼ ਜੀ, ਇੱਧਰ ਮਾਰਿਓ ਕੈਮਰਾ, ਕਿਵੇਂ ਗਊਆਂ ਦੇਖੋ ਗੰਦ ਖਾ ਰਹੀਆਂ ਨੇ, ਲਿਫਾਫੇ, ਕਿਵੇਂ ਇਹ ਕੈਂਸਰ ਦਾ ਘਰ ਬਣਿਆ ਪਿਆ ਵਾ। ਨਗਰ ਕੌਂਸਲ ਨੰਬਰ 1 ਦੀ ਨਗਰ ਕੌਂਸਲ ਘਾਉਣ ਵਾਲੀ ਤੇ ਇੱਥੋਂ ਦਾ ਲੋਕਾਂ ਦਾ ਲੰਘਣਾ ਦੁੱਭਰ ਹੋਇਆ ਪਿਆ ਵਾ। ਤੁਸੀਂ ਦੇਖੋ ਕਿਵੇਂ ਕੂੜੇ ਦਾ ਡੰਪ, ਇਹ ਨੇੜੇ ਮੰਦਿਰ ਆ, ਨੇੜੇ ਗਊਸ਼ਾਲਾ ਹੈ, ਕਿਵੇਂ ਮਤਲਬ ਆ ਥਾਂ ਥਾਂ ਇੱਧਰ ਕੂੜੇ ਦੇ ਢੇਰ ਲੱਗੇ ਨੇਗੇ ਤੇ ਹਰ ਬੰਦੇ ਦਾ ਲੰਘਣਾ ਇੱਥੋਂ ਦੀ ਇੰਨਾ ਮੁਸ਼ਕਲ ਹੈ ਜਿਹੜਾ ਵੀ ਕੋਈ ਕੰਮ ਤੋਂ ਬਿਨਾਂ ਇੱਧਰ ਨੂੰ ਕੋਈ ਨਹੀਂ, ਕਿਵੇਂ ਪਸ਼ੂ ਤੁਰੇ ਫਿਰਦੇ ਨੇ। Daily Jagraon News ਦੀ ਵਿਸ਼ੇਸ਼ ਰਿਪੋਰਟ।
ਇਹ ਸ਼ਹਿਰ ਦਾ ਪੋਨੇ ਦੇ ਕੋਠਿਆਂ ਦਾ ਰਸਤਾ ਹੈਗਾ, ਮੇਨ ਰਸਤਾ। ਦੇਖੋ ਇਹਦੇ ਤੇ ਆਹ ਛੱਪੜ ਆ, ਕੂੜੇ ਦੇ ਬੜੇ ਬੜੇ ਵੱਡੇ ਵੱਡੇ ਢੇਰ ਲੱਗੇ ਹੋਏ ਆ ਇੱਥੇ। ਆਹ ਸਾਰਾ ਦੇਖ ਸਕਦੇ ਹੋ, ਸਾਰੇ ਆਬਾਦੀ ਆ ਪਿੱਛੇ ਇੱਧਰ। ਇੱਥੇ ਪਿੱਛੇ ਛੱਪੜ ਆ, ਨਗਰ ਕੌਂਸਲ ਵੱਲੋਂ ਪਿਛਲੇ ਸਮੇਂ ਵਿੱਚ 10 ਲੱਖ ਰੁਪਇਆ ਮਨਜ਼ੂਰ ਕਰਵਾਇਆ ਗਿਆ ਸੀਗਾ ਔਰ ਉਹ ਮੇਰਾ ਖਿਆਲ ਪੈਸਾ ਇਹਨੂੰ ਛੱਪੜ ਨੂੰ ਖਾਲੀ ਕਰਾਉਣ ਵਾਸਤੇ, ਛੱਪੜ ਪਹਿਲਾਂ ਕੂੜੇ ਨਾਲ ਭਰ ਦਿੱਤਾ ਗਿਆ ਸੀ। ਇਸ ਛੱਪੜ ਨੂੰ ਖਾਲੀ ਕਰਾਉਣ ਵਾਸਤੇ 10 ਲੱਖ ਰੁਪਇਆ ਨਗਰ ਕੌਂਸਲ ਵੱਲੋਂ ਪਾਸ ਕੀਤਾ ਗਿਆ ਸੀ ਤੇ 10 ਲੱਖ ਰੁਪਇਆ ਖਰਚ ਕਰਕੇ ਕੂੜੇ ਦਾ ਢੇਰ ਬਾਹਰ ਕੱਢਿਆ ਸੀ। ਹੁਣ ਫੇਰ ਦੁਬਾਰਾ ਇਹ ਸ਼ਹਿਰ ਦੀ ਸਾਰੀ ਜਿੰਨੀ ਹੈਗੀ ਹੈ ਗੰਦਗੀ ਇੱਥੇ ਸੁੱਟੀ ਜਾ ਰਹੀ ਹੈ। ਇਹ ਦੇਖੋ ਕਿੱਡਾ ਵੱਡਾ ਪਹਾੜ ਲੱਗਿਆ ਹੋਇਆ ਕੂੜੇ ਦਾ, ਗੰਦਗੀ ਦਾ। ਇਹ ਲੋਕਾਂ ਲਈ ਬੜਾ ਪਰੇਸ਼ਾਨੀ ਦਾ ਸਬੱਬ ਬਣਿਆ ਹੋਇਆ। ਇੱਥੇ ਨਾਲ ਆਬਾਦੀ ਆ, ਗਰਮੀ ਦਾ ਮੌਸਮ ਸ਼ੁਰੂ ਹੋਣ ਵਾਲਾ ਤੇ ਬਰਸਾਤ ਦਾ ਮੌਸਮ ਵੀ ਸ਼ੁਰੂ ਹੋਣਾ, ਜਿਹਦੇ ਨਾਲ ਇੱਥੇ ਇਲਾਕੇ ਦੇ ਵਿੱਚ ਗੰਭੀਰ ਬਿਮਾਰੀਆਂ ਫੈਲ ਸਕਦੀਆਂ। ਨਗਰ ਕੌਂਸਲ ਇਸ ਮਾਮਲੇ ਵਿੱਚ ਵੀ ਘੂਕ ਸੁੱਤੀ ਪਈ ਆ ਵੀ ਤਾਂ ਜੋ ਇਹ ਗੰਦਗੀ ਦਾ ਢੇਰ ਇੱਥੋਂ ਸਮਾਪਤ ਕਰਨ ਲਈ ਗ੍ਰੀਨ ਟ੍ਰਿਬਿਊਨਲ ਦੇ ਆਰਡਰ ਆ, ਜਿਨ੍ਹਾਂ ਨੂੰ ਲੈ ਕੇ ਬਿਲਕੁਲ ਨਗਰ ਕੌਂਸਲ ਜਿਹੜੀ ਹੈਗੀ ਆ ਉਹ ਘੂਕ ਸੁੱਤੀ ਪਈ ਆ। ਆਹ ਬਾਹਰ ਗੰਦਗੀ ਦੇ ਢੇਰ ਤੁਸੀਂ ਦੇਖ ਸਕਦੇ ਹੋ। ਇਹ ਆਬਾਦੀ ਸਾਰੀ ਬੜੀ ਸੰਘਣੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੈਪਟਨ ਸਾਹਿਬ, ਇਹ
ਹਾਂ ਜੀ, ਇੱਧਰ ਨੂੰ ਹੋ।
ਇਹ ਗੰਦਗੀ ਦਾ ਢੇਰ ਜਿਹੜਾ ਨਗਰ ਕੌਂਸਲ ਵੱਲੋਂ ਲਾਇਆ, ਇਹਦੇ ਸੰਬੰਧ ਤੁਸੀਂ ਇਲਾਕੇ ਵਾਲੇ ਲੋਕ ਨਗਰ ਕੌਂਸਲ ਨੂੰ ਕਹਿੰਦੇ ਨਹੀਂ ਕਦੇ ਜਾ ਕੇ ਵੀ ਇਹਦਾ ਬਿਮਾਰੀਆਂ ਫੈਲਣ ਦਾ, ਕਿੰਨੀਆਂ ਗੰਭੀਰ ਬਿਮਾਰੀਆਂ ਫੈਲ ਸਕਦੀਆਂ ਇਹਦੇ ਨਾਲ?
ਜਿਹੜਾ ਇਹ ਡੰਪ ਲੱਗਿਆ ਹੈਗਾ ਵਾ ਤੇ ਇਹਦੇ ਵਾਸਤੇ ਅਸੀਂ ਕਹਿਣ ਦਾ ਮਤਲਬ ਅੱਜ ਤੋਂ 3-4 ਸਾਲ ਪਹਿਲਾਂ ਵੀ ਅਸੀਂ ਕਹਿਣ ਦਾ ਮਤਲਬ ਇਹ ਪੂਰੇ ਆਪਣੇ ਮੁਹੱਲੇ ਦੇ ਬੰਦੇ ਇਕੱਠੇ ਹੋ ਕੇ ਕਹਿਣ ਦਾ ਮਤਲਬ ਕਿ ਉੱਥੇ ਆਪਣੇ ਈਓ ਸਾਹਿਬ ਨੂੰ ਮਿਲਣ ਵਾਸਤੇ ਗਏ ਸੀਗੇ। ਸਾਰੀ ਉਹਨਾਂ ਨੇ ਗੱਲਬਾਤ ਕੀਤੀ ਸੀ। ਇੱਕ ਤਾਂ ਇਹਦਾ ਛੱਪੜ ਦੀ ਸਫਾਈ ਕਰਾਉਣ ਦਾ, ਇਹ ਛੱਪੜ ਦੀ ਸਫਾਈ ਕਰਾਓ, ਇਹ ਡੰਪ ਲੱਗਿਆ ਵਾ, ਇਹਨੂੰ ਇੱਥੋਂ ਕਮ ਸੇ ਕਮ ਕੂੜਾ ਸੁੱਟਦੇ ਆ, ਇਹਨੂੰ ਸਾਲ ਚੱਕਣਾ ਤਾਂ ਚਾਹੀਦਾ ਨਾ, ਨਗਰ ਕੌਂਸਲ ਦਾ ਕੰਮ ਫਰਜ਼ ਬਣਦਾ ਹੈ ਇਹਨੂੰ ਚੱਕਣ ਦਾ। ਪਰ ਕਾਫੀ ਟਾਈਮ ਹੋ ਗਿਆ ਇਹਨੂੰ, ਇਸ ਤੇ ਕੋਈ ਕੇਅਰ ਨਹੀਂ ਹੋ ਰਿਹਾ।
ਇਹ ਤਾਂ ਬੜਾ ਵੱਡਾ ਪਹਾੜ ਬਣਿਆ ਪਿਆ।
ਬਹੁਤ ਮੈਂ ਕਹਿੰਦਾ ਦੇਖੋ ਬਿਲਕੁਲ ਨਜ਼ਦੀਕ ਪਾਰਕ ਹੈਗੀ ਆ।
ਹਾਂ, ਪਾਰਕ।
ਹਾਂਜੀ, ਲੋਕ ਇੱਥੇ ਘੁੰਮਣ ਵਾਸਤੇ ਆਉਂਦੇ ਹੈਗੇ ਆ। ਹਾਂ ਹਾਂ, ਲੋਕ ਘੁੰਮਣ ਵਾਸਤੇ ਆਉਂਦਾ, ਇੰਨਾ ਮੁਸਕ ਮਾਰਦਾ ਬੰਦਾ, ਕਹਿਣ ਦਾ ਮਤਲਬ ਵੀ ਆ ਉਹ ਘੁੰਮ ਨਹੀਂ ਸਕਦਾ, ਕੀ ਫਾਇਦਾ ਇੰਨਾ ਲੱਖਾਂ ਰੁਪਈਆ ਲਾ ਕੇ, ਕਮ 35-40 ਰੁਪਈਆ ਲੱਖ ਪਾਰਕ ਦੇ ਉੱਪਰ ਲੱਗਿਆ ਹੈਗਾ ਵਾ।
ਇਸ ਪਾਰਕ ਦੇ ਵਿੱਚ। ਇਸ ਪਾਰਕ ਦੇ ਉੱਤੇ ਸਰਕਾਰ ਦੇ ਤੌਰ ਤੇ।
ਹਾਂ ਹਾਂ ਜੀ, 35 40 ਲੱਖ ਰੁਪਈਆ। ਹਾਂ ਜੀ ਹਾਂ, ਇਹ ਤਾਂ ਬਹੁਤ ਤਕੜੀ ਵਧੀਆ ਪਾਰਕ ਹੈਗੀ ਆ, ਠੀਕ ਹੈ ਨਾ।
ਇਹ ਗੰਦਗੀ ਦੇ ਕਾਰਨ ਇਹ ਸਾਰੀ ਬੇਕਾਰ ਪਈ ਹੈ।
ਗੰਦਗੀ ਦੇ ਕਾਰਨ ਕਹਿਣ ਦਾ ਮਤਲਬ ਵੀ ਇੱਥੇ ਲੋਕ ਜਿਹੜੇ ਸੁਬਾਹ ਪਹਿਲਾਂ ਪਹਿਲਾਂ ਸੁਬਾਹ ਬਹੁਤ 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 ਜਦੋਂ ਇਹ ਡੰਪ ਨਹੀਂ ਲੱਗੇ ਉਸ ਟਾਈਮ ਤੇ ਬਹੁਤ ਪਬਲਿਕ ਆਉਂਦੀ ਸੁਬਾਹ ਸੁਬਾਹ। ਹਾਂ, 1000 1500 ਬੰਦਾ ਇੱਥੇ ਆਉਂਦਾ ਸੀ ਰਹਿਣ ਪਾਰਕਿੰਗ ਦੇ ਵਿੱਚ, ਤੇ ਹੁਣ ਤਾਂ ਕਹਿਣ ਦਾ ਮਤਲਬ ਕਿ ਟਮਾਟਰ ਲੱਗੇ ਉਹ ਵੀ ਬੱਚੇ ਆਉਂਦੇ ਹੈਗੇ, ਉਹ ਵੀ ਝੂਲੇ ਝਾਲੇ ਲੱਗੇ ਉਹਨੂੰ ਝੂਟਣ ਨੂੰ, ਆਪਣੇ ਝੂਟਣ ਵਾਸਤੇ ਆਉਂਦੇ। ਬਾਕੀ ਹੋਰ ਤਾਂ ਕੋਈ ਇੱਥੇ ਕਹਿਣ ਦਾ ਮਤਲਬ ਸਿਆਣਾ ਬੰਦਾ ਜਾਂਦਾ ਹੀ ਨਹੀਂ, ਮੁਸਕੀ ਬਹੁਤ ਮਾਰਦਾ ਤੇ ਕਰੂ ਕੀ ਮੁਲਕ ਦੇ ਵਿੱਚ ਕਿੱਥੇ ਬੈਠੂਗਾ ਬਾਕੀ।
ਭਾਵੇਂ ਇਹ ਪਾਰਕ ਜਿਹੜੀ ਹੈਗੀ ਆ ਵਧੀਆ ਇਲਾਕੇ ਦੇ ਵਿਕਾਸ ਦਾ ਕਾਰਨ ਬਣ ਗਈ ਸੀ।
ਹਾਂ ਜੀ ਹਾਂ ਜੀ ਹਾਂ, ਬਾਕੀ ਲੋਕ ਹੁਣ ਇੱਥੋਂ ਨਿਕਲਦੇ ਆ, ਮੇਨ ਸੜਕ ਹੈਗੀ ਆ ਜਿਹੜੀ ਕਿ ਆਪਣੇ ਪੌਣੇ ਦੇ ਕੋਠੇ ਨੂੰ ਜਾਂਦੀ ਹੈਗੀ ਸੜਕ ਇਹ। ਹੈਂ, ਜਿਹੜਾ ਵੀ ਬੰਦਾ ਇੱਥੋਂ ਨਿਕਲਦਾ ਉਹ ਤਾਂ ਉਹ ਬੰਦੇ ਨੂੰ ਪਤਾ ਜਿਹੜਾ ਉਹ ਬੰਦਾ ਕਿਸ ਤਰ੍ਹਾਂ ਨਿਕਲਦਾ, ਪਰਿਵਾਰ ਕੀ ਕਹਿਣਗੇ ਉਹ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ?
ਮੰਗ ਕਰਦੇ ਆ ਵੀ ਇਹਨੂੰ ਡੰਪ ਨੂੰ ਚੱਕਿਆ ਜਾਵੇ, ਇਹਨੂੰ ਹੈਂ ਚੱਕਦੇ ਕਮੇਟੀ ਦਾ ਫਰਜ਼ ਬਣਦਾ ਇਹਨੂੰ ਚੱਕਣ ਇਹਨੂੰ ਕਿੱਥੋਂ ਗੰਦ ਨੂੰ। ਤੇ ਬਾਕੀ ਜਿਹੜੀ ਆਹ ਇੱਥੇ ਹੁਣ ਚਾਹੇ ਜਿੰਨਾ ਵੀ ਕੂੜਾ ਹੁੰਦਾ ਉਹ ਛੱਪੜ ਦੇ ਵਿੱਚ ਕਹਿਣ ਦਾ ਮਤਲਬ ਵੀ ਉਹ ਸੁੱਟੀ ਜਾਂਦੇ ਹੈਗੇ ਆ।
ਛੱਪੜ ਭਰਨੇ, ਇੱਕੋ ਇੱਕ ਛੱਪੜ ਰਹਿ ਗਿਆ ਇਹ।
ਛੱਪੜ ਤਾਂ ਆਰਡਰ ਭਰਨਾ ਨਹੀਂ ਹੈ, ਜਿੱਥੇ ਛੱਪੜ ਹੈ ਜਿਹੜੀ ਪੁਰਾਣੀ ਚੀਜ਼ਾਂ ਜਿਹੜੀਆਂ ਉਹ ਉਸ ਤਰ੍ਹਾਂ ਰੱਖੇ ਜਾਣਗੇ, ਛੱਪੜ ਜਾਂ ਕੋਈ ਵੀ ਚੀਜ਼ ਆ ਜਾਂ ਧਾਰਮਿਕ ਸਥਾਨ ਜਾਂ ਕੋਈ ਜਿਸ ਤਰ੍ਹਾਂ ਹੈ ਪਹਿਲਾਂ ਉਸ ਤੇ ਰੱਖੇ ਜਾਣਗੇ, ਪਰ ਫਿਰ ਵੀ ਇਹਨੂੰ ਭਰੀ ਜਾਂਦੇ ਹੈਗੇ ਆ।
ਸ਼ਹਿਰ ਦੇ ਛੱਪੜਾਂ 'ਚ ਇੱਕੋ ਛੱਪੜ ਬਚਿਆ ਜਿਹਨੂੰ ਹੁਣ ਭਰ ਦੇਣਗੇ। ਹੈ
ਹਾਂ, ਜਗ੍ਹਾ ਬਸ ਇਹੀ ਛੱਪੜ ਬਚਿਆ ਹੈਗਾ ਜਿਹੜਾ ਕਿ ਬਾਕੀ ਸਾਰੀ ਕਹਿਣ ਦਾ ਮਤਲਬ ਵੀ ਉਹ ਹਾਂ ਜੀ ਹਾਂ ਜੀ, ਬਾਕੀ ਇਹੀ ਛੱਪੜ ਬਚਿਆ, ਬਾਕੀ ਤਾਂ ਕੋਈ ਸ਼ਹਿਰ ਦੇ ਵਿੱਚ ਕੋਈ ਛੱਪੜ ਨਹੀਂ ਹੈਗਾ।
ਪਰ
ਤੇ ਅਸੀਂ ਇਹੀ ਮੰਗ ਕਰਦੇ ਹੈਗੇ ਵੀ ਇਹ ਛੱਪੜ ਦੀ ਪੂਰੀ ਸਫਾਈ ਕਰਾਈ ਜਾਵੇ ਤੇ ਜਿਹੜੀ ਆ ਡੰਪ ਲੱਗੇ ਹੈਗੇ ਆ, ਹਾਂਜੀ, ਜਿਹੜੀਆਂ ਇਹ ਡੰਪ ਦੇ ਨਾਲ ਕਹਿਣ ਦਾ ਮਤਲਬ ਕੀ ਆ, ਦੇਖੋ ਤੁਸੀਂ ਆਹ ਚਾਰੇ ਪਾਸੇ ਦੇਖੋ ਛੱਪੜ ਦਾ ਕੀ ਹਾਲ ਆ ਵਿੱਚ, ਕੋਨੇ ਤੇ ਖੜ ਕੇ ਦੇਖੋ ਬੁਰਾ ਹਾਲ ਆ ਛੱਪੜ ਦੇ ਵਿੱਚ। ਕਹਿਣ ਦਾ ਮਤਲਬ ਇੰਨੀ ਕਹਿਣ ਦਾ ਮਤਲਬ ਕਿ ਉਹ ਹੋ ਰਿਹਾ ਵਾ ਤੇ ਲੰਘਣਾ ਇੱਥੇ ਰਹਿਣਾ ਪਤਾ ਰਾਤ ਨੂੰ। ਉਸ ਤੋਂ ਬਾਅਦ ਇਹ ਡੰਪ ਨੂੰ ਅੱਗ ਵਗੈਰਾ ਲਾ ਜਾਂਦੇ ਹੈਗੇ ਆ, ਪੂਰਾ ਪ੍ਰਦੂਸ਼ਣ ਕਹਿਣ ਦਾ ਘਰਾਂ ਦੇ ਵਿੱਚ ਆਉਂਦਾ, ਰਾਤ ਨੂੰ ਨਿਕਲਣਾ ਮੁਸ਼ਕਲ ਹੁੰਦਾ, ਸਾਹ ਹੋਣਾ ਮੁਸ਼ਕਲ ਹੋ ਜਾਂਦਾ ਵਾ। ਹਾਂਜੀ, ਆਪ।
ਪੁਰਾਣੇ ਆ ਬਜ਼ੁਰਗ, ਪੁਰਾਣੇ ਬਜ਼ੁਰਗ ਖੜੇ ਆ ਗਏ ਜੀ, ਇਹਨਾਂ ਨੂੰ ਪੁੱਛ ਕੇ ਦੇਖ ਲਓ ਇਹ ਕਿਵੇਂ ਰਾਤ ਨੂੰ ਰਹਿੰਦੇ ਹੈਗੇ ਆ। ਪੂਰਾ ਧੂੰਆਂ ਅੰਦਰ ਵੜ ਜਾਂਦਾ, ਬੁਰਾ ਹਾਲ ਹੈ, ਨਾ ਕਿ ਸਾਹ ਨਹੀਂ ਆਉਂਦਾ ਅੰਦਰ ਬੈਠੇ ਨੂੰ ਵੀ ਸਾਨੂੰ ਸਾਹ ਨਹੀਂ ਆਉਂਦਾ, ਇੰਨੀ ਕੰਡੀਸ਼ਨ ਖਰਾਬ ਹੋਈ ਹੈ। ਇਹ ਬਹੁਤ ਹਾਲਤ ਕੰਡੀਸ਼ਨ ਖਰਾਬ ਆ ਜੀ ਇਹਦੀ। ਹਾਂਜੀ।
ਨਗਰ ਕੌਂਸਲ ਨੂੰ ਤੁਰੰਤ ਇਸ ਪਾਸੇ ਧਿਆਨ ਦੇਣਾ ਚਾਹੀਦਾ, ਸ਼ਹਿਰ ਜੋ ਕੋਈ ਗੰਦਗੀ ਜਿਹੜੀ ਹੈਗੀ ਆ ਇਹਦੀ ਸਫਾਈ ਕਰਕੇ ਇਹਨੂੰ ਢੁਕਵੇਂ ਪ੍ਰਬੰਧ ਕੀਤੇ ਜਾਣ ਤੇ ਸ਼ਹਿਰ ਦੀ ਇੱਕੋ ਇੱਕ ਬਚੀ ਹੋਈ ਧਰੋਹਰ ਜਿਹੜੀ ਛੱਪੜ ਆ ਉਹਨੂੰ ਸੁਰੱਖਿਅਤ ਰੱਖਿਆ ਜਾ ਸਕੇ। ਤੁਹਾਨੂੰ ਛੱਪੜ ਵੀ ਦਿਖਾ ਦਿੰਦੇ ਆ ਜਿਹਦੇ ਵਿੱਚ ਇਹਦੇ ਕੀ ਹਾਲਾਤ ਆ। ਦੇਖੋ, ਛੱਪੜ ਪੂਰਾ ਭਰ ਦਿੱਤਾ ਗਿਆ। ਇਹਦੇ ਲਈ 10 ਲੱਖ ਰੁਪਈਆ ਪਿਛਲੇ ਸਮੇਂ ਵਿੱਚ ਨਗਰ ਕੌਂਸਲ ਵੱਲੋਂ ਮਨਜ਼ੂਰ ਕਰਕੇ ਖਰਚ ਕੀਤਾ ਗਿਆ ਸੀ ਇਸ ਛੱਪੜ ਨੂੰ ਖਾਲੀ ਕਰਨ ਦੀ, ਔਰ ਖਾਲੀ ਵੀ ਕੀਤਾ ਸੀ ਆ, ਦੁਬਾਰਾ ਫੇਰ ਨਗਰ ਕੌਂਸਲ ਵੱਲੋਂ ਹੀ ਭਰ ਦਿੱਤਾ ਗਿਆ।